ਹਾਂਜੀ, ਤਾਂ ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਬਹੁਤ ਹੀ ਵਧੀਆ ਹੋਣਗੇ। ਸੋ ਆਹ ਜੋ ਜੱਗੂ ਅਤੇ ਬੁਲੇਟ ਵਾਲਾ ਮੁੱਦਾ ਭੜਕਿਆ ਸੀ, ਸੋ ਉਹਦੇ ਵਿੱਚ ਬੁਲੇਟ ਨੇ ਮਾਫੀ ਮੰਗ ਲਈ ਆ। ਬੁਲੇਟ ਨੇ ਲਾਈਵ ਆ ਕੇ ਮਾਫੀ ਮੰਗੀ, ਕਿਉਂਕਿ ਲੋਕ ਬੁਲੇਟ ਦੀ ਹੀ ਗਲਤੀ ਦੱਸ ਰਹੇ ਸੀ, ਇਸ ਕਰਕੇ ਬੁਲੇਟ ਨੇ ਲਾਈਵ ਆ ਕੇ ਮਾਫੀ ਮੰਗ ਲਈ। ਪਰ ਕੀ ਮਾਫੀ ਮੰਗਣ ਨਾਲ ਸਭ ਕੁਝ ਠੀਕ ਹੋ ਜਾਣਾ ਵਾ? ਤੇ ਵੈਸੇ ਵੀ ਜੋ ਮਾਫੀ ਮੰਗੀ ਆ, ਉਹ ਮਾਫੀ ਥੋੜੀ ਜਿਹੀ ਫਾਰਮੈਲਿਟੀ ਵਾਲੀ ਲੱਗ ਰਹੀ ਆ। ਆਜੋ ਆਪਾਂ ਉਸ ਤੇ ਵੀ ਗੱਲ ਕਰਦੇ ਹਾਂ, ਪਹਿਲਾਂ ਤੁਸੀਂ ਆ ਵੀਡੀਓ ਦੇਖੋ। ਸੋ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਮੈਂ ਬਹੁਤ ਮਿਹਨਤ ਅਤੇ ਰਿਸਰਚ ਕਰਕੇ ਭਾਨਾ ਸਿੱਧੂ ਅਤੇ ਰਾਮ ਰਹੀਮ ਉੱਪਰ ਵੀਡੀਓਸ ਬਣਾਈਆਂ ਸੀ ਅਤੇ ਉਹਨਾਂ ਵਿੱਚ ਮੈਂ ਇਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਨਾਲ ਪ੍ਰੂਫਾਂ ਨਾਲ ਐਕਸਪੋਜ਼ ਕੀਤਾ ਵਾ। ਸੋ ਉਹਨਾਂ ਵੀਡੀਓਸ ਨੂੰ ਇੰਨੇ ਕੁਝ ਖਾਸ ਵਿਊ ਨਹੀਂ ਹੋਏ ਅਤੇ ਨਾ ਹੀ ਲੋਕਾਂ ਨੇ ਐਪਰੀਸ਼ੀਏਟ ਕੀਤਾ। ਸੋ ਪਲੀਜ਼ ਇੱਕ ਵਾਰੀ ਮੇਰੇ ਕਹਿਣ ਤੇ ਉਹ ਦੋਨੋਂ ਵੀਡੀਓਸ ਜ਼ਰੂਰ ਦੇਖਿਓ, ਉਹਦਾ ਮੈਂ ਲਿੰਕ ਡਿਸਕ੍ਰਿਪਸ਼ਨ ਵਿੱਚ ਪਾ ਦਿਆਂਗਾ। ਤੇ ਚਲੋ ਸਟਾਰਟ ਕਰਦੇ ਹਾਂ।
ਕੱਲ੍ਹ ਟੂਰਨਾਮੈਂਟ 'ਚ ਹੋਇਆ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਮੈਂ ਸਾਰੇ ਦਰਸ਼ਕਾਂ ਕੋਲ ਮਾਫੀ ਮੰਗਦਾ ਵਾਂ, ਸਾਰਿਆਂ ਕੋਲ ਹੱਥ ਜੋੜ ਕੇ ਮਾਫੀ ਮੰਗਦਾ।
ਸੋ ਪਹਿਲੀ ਗੱਲ ਤਾਂ ਟੂਰਨਾਮੈਂਟ ਨੂੰ ਖਰਾਬ ਕਰਨ ਤੋਂ ਬਾਅਦ ਮਾਫੀ ਮੰਗਣ ਨਾਲ ਕੁਝ ਨਹੀਂ ਹੋਣ ਵਾਲਾ, ਕਿਉਂਕਿ ਇੱਕ ਪਲੇਅਰ ਦਾ ਦਿਮਾਗ ਉੱਪਰ ਕੰਟਰੋਲ ਹੋਣਾ ਚਾਹੀਦਾ ਵਾ, ਉਸ ਨੂੰ ਪਤਾ ਹੋਣਾ ਚਾਹੀਦਾ ਵਾ ਕਿ ਉਹ ਕੀ ਕਰ ਰਿਹਾ ਵਾ। ਪੂਰੇ ਟੂਰਨਾਮੈਂਟ ਵਿੱਚ ਕਦੇ ਟੀਮ ਨੂੰ ਗਰਾਊਂਡ ਵਿੱਚੋਂ ਬਾਹਰ ਲੈ ਕੇ ਜਾਣਾ ਅਤੇ ਕਦੇ ਅੰਦਰ ਲੈ ਆਉਣਾ, ਇਹ ਗਲਤ ਗੱਲ ਸੀ। ਕਿ ਬੁਲੇਟ ਨੂੰ ਉਦੋਂ ਇਹ ਸਭ ਸਮਝ ਨਹੀਂ ਆ ਰਿਹਾ ਹੋਣਾ? ਆ ਰਿਹਾ ਹੋਣਾ ਯਾਰ, ਪਤਾ ਬੁਲੇਟ ਨੂੰ ਵੀ ਸੀ ਕਿ ਉਹ ਗਲਤ ਕਰ ਰਿਹਾ ਵਾ। ਐਨੇ ਕਿਹੜਾ ਪਹਿਲੀ ਵਾਰ ਕ੍ਰਿਕਟ ਖੇਡੀ, ਸੌਰੀ ਕਬੱਡੀ ਦਾ ਮੈਚ ਖੇਡਿਆ ਵਾ। ਸੋ ਉਦੋਂ ਟੂਰਨਾਮੈਂਟ ਖਰਾਬ ਕਰਕੇ ਹੁਣ ਲਾਈਵ ਆ ਕੇ ਇੱਕ ਮਿੰਟ ਵਿੱਚ ਮਾਫੀ ਮੰਗਣ ਨਾਲ ਸਭ ਕੁਝ ਠੀਕ ਹੋ ਜਾਊਗਾ? ਬਿਲਕੁਲ ਨਹੀਂ, ਪੂਰਾ ਟੂਰਨਾਮੈਂਟ ਤਾਂ ਖਰਾਬ ਹੋ ਹੀ ਗਿਆ। ਵੈਸੇ ਵੀ ਮਾਫੀ ਵਾਲੀ ਵੀਡੀਓ ਦੇਖੋ, ਇਹ ਦੇਖ ਕੇ ਲੱਗਦਾ ਕਿ ਫਾਰਮੈਲਿਟੀ ਲਈ ਹੀ ਮਾਫੀ ਮੰਗੀ ਆ। ਬਸ ਕੈਮਰਾ ਖੋਲ ਕੇ ਥੋੜਾ ਬਹੁਤ ਮਾਫੀ ਮੰਗੀ ਫਾਰਮੈਲਿਟੀ ਲਈ ਤੇ ਬਸ ਗੱਲ ਖਤਮ। ਜਿਹਨੂੰ ਸੱਚੀ ਵਿੱਚ ਫੀਲ ਹੁੰਦਾ ਵਾ, ਉਹ ਪ੍ਰੋਪਰ ਮਾਫੀ ਮੰਗਦਾ ਵਾ ਤੇ ਆਪਣੀ ਗਲਤੀ ਵੀ ਦੱਸਦਾ ਵਾ ਕਿ ਮੇਰੇ ਤੋਂ ਆਹ ਗਲਤੀ ਹੋਈ ਤੇ ਅੱਗੇ ਤੋਂ ਇਹ ਗਲਤੀ ਨਹੀਂ ਹੁੰਦੀ। ਵੈਸੇ ਵੀ ਜਦੋਂ ਪਲੇਅਰ ਆਪਣੀ ਮਰਜ਼ੀ ਕਰਦਾ ਵਾ ਤਾਂ ਮਤਲਬ ਕਿ ਉਹ ਪਲੇਅਰ ਵੀ ਪਲੇਅਰ ਦੀ ਈਗੋ ਗੇਮ ਤੋਂ ਵੱਡੀ ਹੋ ਜਾਂਦੀ ਆ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਕਮੈਂਟ ਜ਼ਰੂਰ ਕਰਿਓ। ਧੰਨਵਾਦ।